ਆਪ ਵੱਲੋਂ ਕਿਸੇ ਵੀ ਮਹਿਲਾ ਨੂੰ ਲੋਕ ਸਭਾ ਉਮੀਦਵਾਰ ਨਾ ਬਨਾਉਣ ਦਾ ਮੁੱਦਾ ਭਖਿਆ। ਬਲਵਿੰਦਰ ਕੁੰਭੜਾ ਨੇ ਕਿਹਾ ਕਿ ਬਦਲਾਅ ਦੇ ਮੁੱਦੇ ਤੇ ਜਿੱਤੀ ਆਪ ਪਾਰਟੀ ਪਹਿਲਾਂ ਮਹਿਲਾਵਾਂ ਨੂੰ 1000 ਰੁਪਏ ਦੇਣ ਦੀ ਗਰੰਟੀ ਤੋਂ ਮੁੱਕਰੀ, ਹੁਣ ਲੋਕ ਸਭਾ ਵਿੱਚ 50% ਰਾਖਵਾਂਕਰਨ ਭੁੱਲੀ। ਸਾਬਕਾ ਬਲਾਕ ਸੰਮਤੀ ਮੈਂਬਰ ਗੁਰਨਾਮ ਕੌਰ ਨੇ ਕਿਹਾ ਕਿ ਆਮ ਆਦਮੀ ਪਾਰਟੀ ਵਿੱਚ ਸ਼ਾਇਦ ਕਿਸੇ ਵੀ ਲੋਕ ਸਭਾ ਦੀ ਸੀਟ ਲਈ ਕੋਈ ਯੋਗ ਮਹਿਲਾ ਨਹੀਂ ਹੈ। ਇਸ ਮਾਮਲੇ ਬਾਰੇ ਸਾਡੇ ਰਿਪੋਰਟਰ ਵੱਲੋਂ ਕੀਤੀ ਗਈ ਗੱਲਬਾਤ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਤੁਹਾਡੀ ਪ੍ਰੈਸ ਰਾਹੀਂ, ਟੀਵੀ ਚੈਨਲ ਰਾਹੀਂ, ਸਾਰੇ ਹੀ ਚੈਨਲਾਂ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਅੱਜ ਜਿਹੜਾ ਪੂਰੇ ਦੇਸ਼ ਵਿੱਚ ਲੋਕ ਸਭਾ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ ਹੈ। ਆਪਣੇ ਆਪਣੇ ਹਲਕਿਆਂ 'ਚ, ਏਰੀਆ 'ਚ, ਆਪਣੀ ਸਟੇਟਾਂ 'ਚ ਸਾਰੇ ਕੈਂਡੀਡੇਟ, ਸਾਰੀਆਂ ਪਾਰਟੀਆਂ, ਸਿਆਸੀ ਪਾਰਟੀਆਂ ਆਪਣੇ ਉਮੀਦਵਾਰ ਖੜੇ ਕਰ ਰਹੀਆਂ ਨੇ। ਜਿਵੇਂ ਗੱਲ ਕਰੀਏ ਪੰਜਾਬ ਦੀ, ਅਸੀਂ ਐਸਸੀਬੀਸੀ ਮਹਾਪੰਚਾਇਤ ਮੋਰਚਾ ਫੇਜ਼ 7 ਦੀਆਂ ਲਾਈਟਾਂ ਕੋਲੇ ਲੱਗਾ ਹੋਇਆ। ਅੱਜ ਸਾਡੀ ਵਿਚਾਰ ਹੋਈ, ਮੀਟਿੰਗ ਹੋਈ ਵੀ ਜਿਹੜਾ ਨਾਰੀ ਦਾ ਤੇ ਔਰਤ ਦਾ ਸਤਿਕਾਰ ਕਿਵੇਂ ਕਰਨਾ ਚਾਹੀਦਾ। ਸਾਰੀਆਂ ਸਰਕਾਰਾਂ ਕਹਿੰਦੀਆਂ ਨੇ ਵੀ ਇਸਤਰੀ ਨੂੰ ਜਿਹੜਾ 33% ਕੋਟਾ ਸੀ, ਚਾਹੇ ਬਲਾਕ ਸੰਮਤੀ ਚੋਣਾਂ ਹੋਣ, ਜ਼ਿਲ੍ਹਾ ਪ੍ਰੀਸ਼ਦ ਹੋਣ ਜਾਂ ਸਰਪੰਚੀਆਂ ਪੰਚੀਆਂ ਹੋਣ, ਸਾਰੇ ਇਲੈਕਸ਼ਨਾਂ 'ਚ ਔਰਤ ਦਾ ਜਿਹੜਾ ਇਸਤਰੀ ਦਾ ਮਾਨ ਸਤਿਕਾਰ ਹੈ, ਉਹਨੂੰ 33% ਨਾਲ ਸਤਿਕਾਰਿਆ ਸੀ। ਜਿਹਤੇ ਬਾਅਦ 'ਚ ਸਰਕਾਰਾਂ ਨੇ ਮੰਗ ਕੀਤੀ ਸੀ ਵੀ 50% ਕੋਟਾ ਜਿਹੜਾ ਲੇਡੀਜ਼ ਦਾ ਹੋਣਾ ਚਾਹੀਦਾ। ਪਰ ਲੇਕਿਨ ਅੱਜ ਤੁਹਾਡੇ ਸਾਹਮਣੇ ਉਦਾਹਰਨ ਹੈ, ਸਾਡੇ ਕੋਲੇ ਬਦਲਾਅ ਵਾਲੀ ਜਿਹੜੀ ਆਮ ਆਦਮੀ ਪਾਰਟੀ ਹੈ, ਮੌਜੂਦਾ ਸਰਕਾਰ ਹੈ, ਇਹਦਾ ਜਿਹੜਾ ਕਾਰਨਾਮਾ ਹੈ, ਅੱਜ 13 ਦੇ 13 ਕੈਂਡੀਡੇਟ ਜਿਹੜੇ ਖੜਾ ਤੇ 13 ਕੈਂਡੀਡੇਟ ਅਨਾਉਂਸ ਕਰਦੇ, ਉਹਨਾਂ ਦੀਆਂ ਫੋਟੋਆਂ ਲੱਗ ਲੀਆਂ ਤੇ 13 ਹੀ ਜਿਹੜੇ ਲੋਕ ਸਭਾ ਹਲਕੇ ਨੇ ਉਹਨਾਂ ਦੇ ਜੈਂਟਸ ਖੜਾਏ ਗਏ, ਲੇਡੀਜ਼ ਨੂੰ ਇੱਕ ਵੀ ਜਿਹੜਾ ਹੈ 1% ਵੀ ਕੋਟਾ ਨਹੀਂ ਦਿਆ। ਐਸੇ ਤਰ੍ਹਾਂ ਪਹਿਲਾਂ ਗੱਲ ਕਰ ਰਹੇ ਸੀ, ਬਹੁਤ ਵੱਡੇ ਵੱਡੇ ਦਾਅਵੇ, ਲੇਡੀਜ਼ ਨੂੰ ਕਦੇ ਹਜ਼ਾਰ ਹਜ਼ਾਰ ਰੁਪਏ ਦੇਣ ਦੀ ਗੱਲ ਕਰ ਰਹੇ ਸੀ, ਕਦੇ ਕੋਈ ਗੱਲ ਕਰ ਰਹੇ ਸੀ, ਪਰ ਜਿਹੜਾ ਅੱਜ ਇੱਥੇ ਆ ਕੇ ਉਹਨਾਂ ਦਾ ਹਜ਼ਾਰ ਹਜ਼ਾਰ ਦਾ ਕੀ ਦੇਣਾ ਸੀ, ਉਹਨਾਂ ਦਾ ਜਿਹੜਾ ਬਣਦਾ ਅਧਿਕਾਰ ਸੀ, ਬਣਦਾ ਸਤਿਕਾਰ ਸੀ, ਉਹ ਵੀ ਖਤਮ ਕਰ ਦਿੱਤਾ। ਜਦ ਕਿ ਸ਼ਾਇਦ ਇਸੇ ਨੂੰ ਇਨਕਲਾਬ ਕਹਿੰਦੇ ਹੋਣਗੇ ਜਾਂ ਬਦਲਾਅ ਕਹਿੰਦੇ ਹੋਣਗੇ। ਮੈਂ ਪਬਲਿਕ ਨੂੰ ਦੱਸਣਾ ਚਾਹੁੰਦਾ ਹਾਂ, ਬਾਕੀ ਪਾਰਟੀਆਂ ਨੂੰ ਵੀ ਅਪੀਲ ਹੈ ਸਾਡੀ, ਚਾਹੇ ਅਕਾਲੀ ਦਲ ਹੋਵੇ, ਬੀਜੇਪੀ ਹੋਏ, ਕਾਂਗਰਸ ਹੋਵੇ, ਤਾਂ ਕਿ ਸਰਕਾਰ ਨੇ ਜਿਹੜਾ ਕੋਟਾ ਬੀਬੀਆਂ ਨੂੰ ਦਿੱਤਾ, ਔਰਤਾਂ ਨੂੰ ਦਿੱਤਾ, ਇਸਤਰੀਆਂ ਨੂੰ ਦਿੱਤਾ, ਸਾਡੀ ਭੈਣਾਂ ਨੂੰ ਜਿਹੜਾ ਕੋਟਾ ਦਿੱਤਾ, ਚਾਹੇ ਉਹ 33% ਹੈ ਜਾਂ 50% ਹੈ, ਹਰ ਇੱਕ ਖੇਤਰ 'ਚ ਉਹਨਾਂ ਦਾ 50% ਕੋਟਾ ਦੇਣਾ ਚਾਹੀਦਾ ਹੈ। ਜਿਵੇਂ ਕਿ ਗੱਲ ਕਰ ਲਈਏ ਅੱਜ ਮਹਿਲਾ ਕਮਿਸ਼ਨ ਦੀ, ਮੈਂ ਮਾਨਯੋਗ ਮਹਿਲਾ ਕਮਿਸ਼ਨ ਜਿਹੜੀ ਸਾਡੀ ਪੰਜਾਬ ਦੀ ਹੈ, ਉਹਦੇ ਸ਼ਾਇਦ ਇਹ ਧਿਆਨ 'ਚ ਗੱਲ ਹੈ ਜਾਂ ਨਹੀਂ ਹੈ, ਪਰ ਉਹ ਮਹਿਲਾ ਕਮਿਸ਼ਨ ਨੂੰ ਇਹ ਕਹਿੰਦਾ ਵੀ ਆਪਣੀ ਕੁਰਸੀ ਨੂੰ ਦੇਖ ਕੇ ਹੀ ਮੂੰਹ ਤੇ ਮੂੰਹ ਨਾ ਬੰਦ ਕਰੇ। ਉਹ ਮਹਿਲਾ ਕਮਿਸ਼ਨ ਜੇ ਬਣੀ ਹੈ, ਇਹਨਾਂ ਦੇ ਹੱਕ ਅਧਿਕਾਰਾਂ ਦੀ ਗੱਲ ਕਰੇ, ਤਾਂ ਕਿ ਜਿਹੜਾ ਧੱਕਾਸ਼ਾਹੀ ਪੰਜਾਬ 'ਚ ਹੋਣ ਲੱਗੀ ਹੈ, ਇੱਥੋਂ ਸ਼ੁਰੂ ਹੋ ਰਹੀ ਹੈ, ਬਾਕੀ ਪਾਰਟੀਆਂ ਵੀ ਇਸੇ ਤਰ੍ਹਾਂ ਨਾ ਕਰਨ, ਦੂਜੀ ਸਟੇਟਾਂ 'ਚ ਵੀ ਇਸੇ ਤਰ੍ਹਾਂ ਨਾ ਹੋਏ। ਤੇ ਸਾਰੇ ਹੀ ਸੱਜਣ ਮੇਰੇ ਬੈਠੇ ਨੇ ਤੇ ਇਸੇ ਤਰ੍ਹਾਂ ਜਿਹੜਾ ਹੈ ਔਰਤ ਦਾ ਹੱਕ ਹੈ, ਜਿਹੜਾ ਔਰਤ ਦਾ ਸਤਿਕਾਰ ਹੈ, ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਜਿਹੜਾ ਬਹੁਤ ਵੱਡਾ ਨਾਅਰਾ ਲੱਗਿਆ, ਐਡ ਤੇ ਕਰੋੜਾਂ ਰੁਪਇਆ ਖਰਚ ਹੋਇਆ, ਕਿ ਇਸੇ ਤਰ੍ਹਾਂ ਇਸੇ ਕਰਕੇ ਬੇਟੀਆਂ ਨੂੰ ਪੜ੍ਹਾਉਣ ਦੀ ਲੋੜ ਹੈ, ਬਚਾਉਣ ਦੀ ਲੋੜ ਹੈ ਕਿ ਉਹਨਾਂ ਦੇ ਜਿਹੜੇ ਸਤਿਕਾਰ ਹੈ, ਉਹਨਾਂ ਦਾ ਮਾਣ ਹੈ, ਉਹ ਖਤਮ ਕਰਨਾ। ਪਰ ਇਸ ਸਰਕਾਰ ਨੂੰ ਚਾਹੀਦਾ ਸੀ 33% ਦੀ ਬਜਾ ਕੇ 50% ਕੋਟਾ ਤਾਂ ਨਹੀਂ ਦੇਣਾ ਸੀ, ਪਰ 33% ਦਾ ਜਿਹੜਾ 13 ਹਿੱਸਾ 13 ਸੀਟਾਂ ਦੇ ਬਣਦਾ ਸੀ, ਉਹ ਦੇਣਾ ਸੀ। ਪਰ ਜਿਹੜਾ ਅੱਖਾਂ ਮੀਚ ਕੇ ਇਹਨਾਂ ਨੇ ਜੈਂਟਸ ਨੂੰ ਖੜ੍ਹੇ ਕਰਕੇ ਉਹ ਜਿਹੜਾ ਹੈ ਔਰਤ ਦਾ ਸਤਿਕਾਰ ਖਤਮ ਕਰ ਦਿੱਤਾ। ਤੇ ਮੈਂ ਪ੍ਰੈਸ ਰਾਹੀਂ, ਮੀਡੀਆ ਰਾਹੀਂ ਮੰਗ ਵੀ ਕਰਦਾ ਤੇ ਬਾਕੀਆਂ ਪਾਰਟੀਆਂ ਨੂੰ ਵੀ, ਜਿਹੜਾ ਔਰਤ ਦਾ ਅੱਜ 33% ਬਣਦਾ ਹੈ, ਜੇ 50% ਕੋਟਾ ਨਹੀਂ ਦੇਣਾ ਤਾਂ 33% ਦਾ ਉਹਨਾਂ ਦਾ ਹਿੱਸਾ ਦਿੱਤਾ ਜਾਵੇ। ਜਿਵੇਂ ਕੱਲ੍ਹ ਨੂੰ ਇਲੈਕਸ਼ਨ ਪੰਚਾਇਤਾਂ ਦੇ ਆਣੇ ਨੇ, ਬਲਾਕ ਸੰਮਤੀਆਂ ਦੇ ਆਣੇ, ਜ਼ਿਲ੍ਹਾ ਪ੍ਰੀਸ਼ਦ ਦੇ ਆਣੇ, ਉਸ 'ਚ ਵੀ ਸ਼ਾਇਦ ਇਹੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਦੇ ਰਿਜ਼ਰਵੇਸ਼ਨ ਖਤਮ ਕਰਨ ਦੀ ਗੱਲ ਕਰਦੀ ਹੈ, ਕਦੇ ਦੂਜੇ ਇਹ ਜਿਹੜਾ ਮਾਨ ਸਤਿਕਾਰ ਲੋਕਾਂ ਦੀ ਗੱਲ ਕਰਦੀ ਹੈ। ਪੰਚਾਇਤਾਂ 'ਚ ਵੀ ਮੈਨੂੰ ਲੱਗਦੀ ਇਹੀ ਕੁਛ ਸਵਾੜ ਆਊਗੀ ਜੋ ਹੁਣ ਅੜਾ ਰਹੀ ਹੈ। ਤੇ ਮੈਂ ਸਾਰੀ ਪ੍ਰੈਸ ਦੇ ਧਿਆਨ 'ਚ ਲੈਣਾ ਚਾਹੁੰਦਾ ਹਾਂ, ਇਸ ਮੁੱਦੇ ਤੇ ਮਹਿਲਾ ਵਿੰਗ ਜੋ ਵੀ ਹੈ, ਐਸਸੀ ਸੈੱਲ ਬਣੇ, ਮਹਿਲਾ ਵਿੰਗ ਬਣੇ ਨੇ, ਜੋ ਮਹਿਲਾ ਵਿੰਗ ਬਣੇ ਨੇ, ਜੇਕਰ ਉਹ ਜਾਗਦੇ ਨੇ ਤਾਂ ਆਪਣੀ ਮੰਗ ਨੂੰ ਲੈ ਕੇ ਪੂਰੇ ਪੰਜਾਬ 'ਚ ਆਵਾਜ਼ ਉਠਾਉਣ, ਤਾਂ ਕਿ ਇਸਤਰੀ ਦਾ ਜਿਹੜਾ ਔਰਤ ਦਾ ਮਾਨ ਸਤਿਕਾਰ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸਸੀਬੀਸੀ ਮਹਾਪੰਚਾਇਤ ਚੋਰ ਫੜੋ ਮੋਰਚਾ ਜੋ ਸੱਤ ਫੇਸ ਮੋਹਾਲੀ ਦੀ ਲਾਈਟਾਂ ਤੇ ਪਿਛਲੇ ਲੰਮੇ ਸਮੇਂ ਤੋਂ ਲੱਗ ਰਿਹਾ ਹੈ। ਅੱਜ ਅਖਬਾਰਾਂ ਦੀ ਕਟਿੰਗ ਪੜ੍ਹ ਕੇ ਇੱਦਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਗ੍ਰੰਥਾਂ 'ਚ ਲਿਖਿਆ ਗਿਆ ਕਿ ਜਨਨੀ ਔਰ ਜਨਮਭੂਮੀ ਸਵਰਗ ਸੇ ਬੜ੍ਹਕਰ ਹੈ, ਕਿ ਜਿਹੜੀ ਜਨਨੀ ਹੈ ਜੋ ਜਨਮ ਦਿੰਦੀ ਹੈ ਜਾਂ ਭੂਮੀ ਹੈ ਜੋ ਅੰਨ ਪੈਦਾ ਕਰਦੀ, ਉਹ ਸਵਰਗ ਨਾਲੋਂ ਵੱਧ ਹੈ। ਪਰ ਸਾਰੀ ਪਾਰਟੀਆਂ ਨੇ ਔਰਤਾਂ ਦੇ ਜਿਹੜੇ ਅਧਿਕਾਰ ਹੈ, 13 ਲੋਕ ਸਭਾ ਸੀਟਾਂ ਤੇ ਮਹਿਲਾਵਾਂ ਨੂੰ ਨੁਮਾਇੰਦਗੀ ਨਹੀਂ ਦਿੱਤੀ ਹੈ। ਇਸ ਗੱਲ ਦਾ ਅਸੀਂ ਸਾਰੇ ਰਲ ਕੇ ਵਿਰੋਧ ਕਰਦੇ ਆ ਕਿ ਜਿੰਨੀ ਵੀ ਪਾਰਟੀਆਂ ਹੈ, ਜਦੋਂ ਸੈਂਟਰ 'ਚ 33% ਜਾਂ 50% ਲਾਗੂ ਹੈ, ਤਾਂ ਪੰਜਾਬ 'ਚ ਲੋਕ ਸਭਾ ਸੀਟਾਂ 'ਚ ਔਰਤਾਂ ਨੂੰ, ਸਾਰੀ ਪਾਰਟੀ ਨੂੰ ਹੱਕ ਦੇਣਾ ਚਾਹੀਦਾ ਹੈ ਤੇ ਉਹਨਾਂ ਦਾ ਜਿਹੜਾ ਮਾਨ ਸਤਿਕਾਰ ਬਰਕਰਾਰ ਰੱਖਣਾ ਚਾਹੀਦਾ ਹੈ। ਕਿਉਂਕਿ ਜਿੱਥੇ ਮਹਿਲਾ ਕਮਿਸ਼ਨ ਲੱਗੇ ਹੈ, ਨਾਰੀ ਸ਼ਕਤੀ ਬੋਰਡ ਲੱਗੇ ਹੈ, ਜਾਂ ਅੱਜ ਭਾਰਤ ਸਰਕਾਰ ਬੇਟੀ ਪੜ੍ਹਾਓ ਬੇਟੀ ਬਚਾਓ ਦੀ ਗੱਲ ਕਰਦੀ ਹੈ, ਇੱਥੇ ਲੋਕ ਸਭਾ 'ਚ ਵੀ ਇਹਨਾਂ ਨੂੰ ਇਹਨਾਂ ਦਾ ਜਿਹੜਾ ਕੋਟਾ ਬਹਾਲ ਕਰਨਾ ਚਾਹੀਦਾ। ਅਸੀਂ ਸਾਰੇ ਹੀ ਇਸ ਗੱਲ ਦਾ ਅੱਜ ਮੋਰਚੇ ਕੰਨੀਓਂ ਅਪੀਲ ਕਰਦੇ ਹਾਂ ਸਾਰੀ ਸਰਕਾਰਾਂ ਨੂੰ, ਸਾਰੀ ਪਾਰਟੀਆਂ ਨੂੰ ਕਿ ਔਰਤਾਂ ਦਾ ਜਿਹੜਾ ਬਣਦਾ ਅਧਿਕਾਰ ਉਹਨਾਂ ਨੂੰ ਦਿੱਤਾ ਜਾਵੇ, ਤਾਂ ਕਿ ਉਹ ਵੀ ਮੈਦਾਨ 'ਚ ਆ ਸਕਣ, ਲੋਕ ਸਭਾ 'ਚ ਬੈਠ ਕੇ ਆਪਣੀ ਆਵਾਜ਼ ਕਰ ਸਕਣ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ।
ਜੋ ਇਹ ਸਰਕਾਰ ਹੈ, 13 ਸੀਟਾਂ ਚੋਂ ਇੱਕ ਸੀਟ ਵੀ ਨਹੀਂ ਆਪਣੀ ਇਸਤਰੀ ਨੂੰ ਦੇ ਸਕੀ। ਜਾ ਕੇ ਭਗਵੰਤ ਮਾਨ ਨੇ ਆਪਣੀ ਜ਼ਿੰਦਗੀ ਚਲਾਉਣ ਵਾਸਤੇ ਵੀ ਆਪਣੀ ਨਵੇਂ ਜੀਵਨ ਸਾਥੀ ਦਾ ਵਿਆਹ ਕੀਤਾ। ਠੀਕ ਹੈ ਨਾ ਗੱਲ? ਇਹ ਗੱਲ ਇਹਨਾਂ ਦੇ ਕਹਿਣ ਦੀ ਹੋਣਾ, ਕੋਈ ਵੀ ਲੀਡਰ ਹੈ, ਕੋਈ ਵੀ ਸਰਕਾਰ ਹੈ, ਠੀਕ ਹੈ, ਇਹ ਕਰਦੇ ਕਹਿੰਦੇ ਕੁਛ ਹੈ, ਕਰਦੇ ਕੁਛ ਹੈ। ਬਾਕੀ ਅਸੀਂ ਤਾਂ ਬਾਈ ਬੈਠੇ ਨੇ ਬਲਵਿੰਦਰ ਸਿੰਘ ਜੀ, ਇਹ ਧੜੱਲੇ ਨਾਲ ਬੋਲਣੇ ਵਾਲੇ ਆ, ਸਾਨੂੰ ਜੱਗ ਤੱਕ ਕਿਸੇ ਦੀ ਨਹੀਂ ਹੈਗੀ। ਬਾਕੀ ਇਹ ਕਹਿਣੀ ਕਰਨੀ ਦੇ ਪੂਰੇ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।